ਐ ਵੀ ਮਿੱਤਰੋ, ਤੁਹਾਡੇ ਵਾਸਤੇ ਨਾ ਬੁਲਟ ਲੱਭ ਲਿਆਂਦਾ ਪੁੱਠੇ ਗੇਅਰਾਂ ਵਾਲਾ। ਸਾਰਾ ਬੁਲਟ ਓਰੀਜਨਲ ਹੈ, ਨਾਲ ਦਾ ਕਲਰ ਹੈ। ਤੁਸੀਂ ਕੰਡੀਸ਼ਨ ਚੈੱਕ ਕਰੋ, ਜਮੇ ਕੋਕਾ ਪੀਸ, ਜਮੇ ਬੰਬ ਕਹਿ ਦਈਏ ਯਾਰ। ਸਾਰੇ ਸਭ ਦੇ ਬੁਲਟ ਦੇ ਮੂਹਰੇ ਫੇਲ ਨੇ। ਦੋ ਹਜ਼ਾਰ ਨੌਂ ਮਾਡਲ ਹੈ, ਪੁੱਠੇ ਗੇਅਰਾਂ ਦੇ ਵਿੱਚ ਆ, ਸਾਰਾ ਓਰੀਜਨਲ ਹੈ। ਦੋਨੇ ਟਾਇਰ ਬੁਲਟ ਦੇ ਨਵੇਂ ਨੇ, ਪਰ ਪਏ ਦੋ ਹਜ਼ਾਰ ਸਤਾਰਾਂ ਚ ਪਏ ਹੋਏ ਨੇ, ਵਧੀਆ ਲਾਏ ਲੱਗੇ ਹੋਏ ਆ। ਹੁਣ ਬਾਹਲੇ ਸੱਜਣ ਸੋਚਣਗੇ ਵੀ ਨੌਂ ਮਾਡਲ ਆ ਬਈ, ਇਹਦੀ ਪਾਸਿੰਗ ਲਾਂਘੇ ਹੋਣੀ ਆ। ਮਿੱਤਰੋ, ਦੋ ਹਜ਼ਾਰ ਤੀਹ ਤੱਕ ਇਹ ਬੁਲਟ ਦੀ ਪਾਸਿੰਗ ਮਿਲੂ, ਬੀਮਾ ਬਾਈ ਉਰੀ ਫੁੱਲ ਕਰਵਾ ਕੇ ਦੇਣਗੇ। ਜਿਹੜੇ ਘਰੇ ਖੜਾ ਨਾ, ਜਿਹੜੇ ਸੱਜਣ ਦੇ ਘਰੇ ਖੜਾ, ਬਾਈ ਨੇ ਇਹ ਵੀ ਕਹਿਤਾ, ਕਹਿੰਦਾ ਬਾਈ ਜੇ ਰੱਖੜੀਆਂ ਤੋਂ ਪਹਿਲਾਂ ਪਹਿਲਾਂ ਵਿਕਦਾ, ਇਹਦੀ ਤੇਲ ਦੀ ਟੈਂਕੀ ਵੀ ਆਪਾਂ ਭਰਾ ਕੇ ਦੇ ਦਾਂਗੇ। ਤੇ ਮਿੱਤਰੋ, ਕਰੋ ਸੰਪਰਕ, ਰੋਪੜ ਦਾ ਨੰਬਰ ਆ, ਸੈਕੰਡ ਪਾਰਟੀ ਦੇ ਨਾਮ ਹੈ। ਹੁਣ ਕੋਈ ਵੀ ਸੱਜਣ ਇਹ ਬੁਲਟ ਖਰੀਦਣਾ ਚਾਹੁੰਦਾ ਹੈ, ਬਾਈ ਨੇ ਡਿਮਾਂਡ ਰੱਖੀ ਹੈ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਕਹਿੰਦਾ ਵੀ ਆਪਾਂ ਖੁੱਲੇ ਦਿਲ ਨਾਲ ਮਾਣ ਤਾਣ ਵੀ ਕਰਾਂਗੇ। ਹੁਣ ਕੋਈ ਵੀ ਸੱਜਣ ਮੇਲਾ ਲੁੱਟਣਾ ਚਾਹੁੰਦਾ ਹੈ, ਫਟਾਫਟ ਸੰਪਰਕ ਕਰ ਲਓ। ਚੱਲਿਆ ਪਤਾ ਕਿੰਨਾ ਹੋਇਆ? ਦਸ ਹਜ਼ਾਰ ਦੋ ਸੌ ਸਤਾਹਠ ਕਿਲੋਮੀਟਰ ਚੱਲਿਆ ਸਿਰਫ, ਜੈਨੂਅਨ ਚੱਲਿਆ ਹੋਇਆ ਬੁਲਟ। ਮਿੱਤਰੋ, ਹੁਣ ਹੀ ਮੇਲਾ ਲੁੱਟੋ। ਪਿੰਡ ਰੂੜੇਕੇ ਕਲਾਂ ਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਵਿਕਾਊ ਖੜਾ ਹੈ। ਰੂੜੇਕੇ ਕਲਾਂ ਬਰਨਾਲੇ ਤੋਂ ਮਾਨਸਾ ਰੋਡ ਦੇ ਉੱਪਰ ਪੈ ਜਾਂਦਾ ਹੈ। ਇੱਥੋਂ ਦਾ ਥਾਣਾ ਵੀ ਬੜਾ ਮਸ਼ਹੂਰ ਹੈ। ਕਰੋ ਸੰਪਰਕ ਹੁਣੀ।